ਦੋਸਤੋ, ਸਤਿ ਸ੍ਰੀ ਅਕਾਲ। ਮੈਂ Birbal Dhaliwal, ਪੱਤਰਕਾਰ ਮਾਨਸਾ। ਅਸੀਂ ਬੈਠੇ ਹਾਂ ਮਾਨਸਾ ਦੇ ਠੂਠਿਆਂ ਵਾਲੀ ਰੋਡ ਤੇ। ਇਹ ਜਿਹੜਾ ਵੀਰ ਸਾਹਮਣੇ ਬੈਠਾ, ਇਹਦੇ ਘਰ ਵਾਲੀ ਹੈ। ਇਹਦੀ ਮੌਤ 10 ਸਾਲ ਪਹਿਲਾਂ ਹੋ ਗਈ ਸੀ। ਇਹਦੇ ਤਿੰਨ ਬੱਚੇ ਨੇ, ਦੋ ਕੁੜੀਆਂ ਨੇ ਤੇ ਇੱਕ ਮੁੰਡਾ ਹੈ। ਤਿੰਨਾਂ ਦੀ ਨਿਗਾਹ ਬਹੁਤ ਘੱਟ ਹੈ। ਇਹ ਸਿਵਲ ਹਸਪਤਾਲ ਮਾਨਸਾ ਗਿਆ ਸੀ। ਡਾਕਟਰਾਂ ਦੇ ਕਹਿਣ ਅਨੁਸਾਰ ਜੇਕਰ ਇਹਨਾਂ ਨੂੰ ਚੰਡੀਗੜ੍ਹ ਪੀਜੀਆਈ ਲੈ ਜਾਇਆ ਜਾਵੇ ਤਾਂ ਤਿੰਨਾਂ ਦੀ ਨਿਗਾਹ ਵਾਪਸ ਆ ਸਕਦੀ ਹੈ, ਕਿਉਂਕਿ ਵੇਖ ਸਕਦੇ ਹੋ ਜੋ ਧੀਆਂ ਨੇ, ਵਿਆਹੁਣ ਦੀ ਉਮਰ ਹੈ ਇਹਨਾਂ ਦੀ, ਪਰ ਇਹ ਘਰੇ ਬੈਠੀਆਂ ਨੇ। ਘਰੇ ਬੈਠਣ ਦਾ ਕਾਰਨ ਨਿਗਾਹ ਘੱਟ ਹੈ। ਜੇਕਰ ਇਹਨਾਂ ਦਾ ਇਲਾਜ ਹੋ ਜਾਂਦਾ ਹੈਗਾ, ਅੱਖਾਂ ਦੀ ਰੌਸ਼ਨੀ ਵਾਪਸ ਆ ਜਾਂਦੀ ਹੈ, ਤਾਂ ਇਹਨਾਂ ਕੁੜੀਆਂ ਦਾ ਕੱਲ੍ਹ ਨੂੰ ਵਿਆਹ ਵੀ ਹੋ ਜਾਵੇਗਾ, ਆਪਦੇ ਘਰ-ਬਾਰ ਜਾਣਗੀਆਂ। ਇਹਦਾ ਮੁੰਡਾ ਹੈਗਾ, ਇਹਦਾ ਵਿਆਹ ਹੋ ਜੂ ਤੇ ਇਹਨਾਂ ਦੇ ਰੋਟੀ ਪੱਕਦੀ ਹੋ ਜੂ। ਆਪਾਂ ਕਰਾਵਾਂਗੇ ਗੱਲ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਗੁਰਮੇਲ ਜੀ।
ਥੋੜ੍ਹਾ ਉੱਚੀ ਬੋਲੋ, ਕੀ ਨਾਮ?
ਗੁਰਮੇਲ ਜੀ।
ਹਾਂਜੀ, ਦੱਸੋ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਦਾ ਆਪਰੇਸ਼ਨ ਹੋਣਾ ਚਾਹੀਦਾ ਜੀ।
ਅੱਛਾ, ਕਿੰਨੇ ਬੱਚੇ ਆ ਤੇਰੇ ਜਿਨ੍ਹਾਂ ਦਾ ਆਪਰੇਸ਼ਨ ਹੋਣਾ ਹੈ?
ਮੇਰੇ ਚਾਰ ਜਵਾਕਾਂ ਦੀ ਨਿਗਾਹ ਘੱਟ ਆ ਜੀ, ਇਹ ਪੰਜਵਾਂ ਮੁੰਡਾ ਹੈ।
ਅੱਛਾ।
ਇੱਕ ਕੁੜੀ ਦੀ ਠੀਕ ਹੈ ਨਿਗਾਹ ਜੀ।
ਅੱਛਾ, ਠੀਕ ਹੈ। ਤੇ ਹੁਣ ਕਿੱਥੇ ਲੈ ਕੇ ਜਾਣਾ ਤੈਂ ਇਹਨਾਂ ਨੂੰ?
ਉੱਥੇ ਲਿਜਾਣਾ ਚੰਡੀਗੜ੍ਹ।
ਅੱਛਾ, ਤੇ ਕੰਮਕਾਰ ਕੀ ਹੈ ਤੇਰਾ, ਕਾਰੋਬਾਰ?
ਮੇਰੇ ਕੋਲ ਤਾਂ ਰੇਹੜੀ ਹੈ ਜੀ।
ਅੱਛਾ, ਗੁਜ਼ਾਰਾ ਇਹਦੇ ਨਾਲ ਚੱਲਦਾ ਹੈ?
ਹਾਂਜੀ।
ਡਾਕਟਰਾਂ ਨੇ ਕਿਹਾ ਕਿ ਵੀ ਆਪਰੇਸ਼ਨ ਕਰਨ ਤੋਂ ਬਾਅਦ ਇਹਨਾਂ ਦੀ ਨਿਗਾਹ ਵਾਪਸ ਆ ਜੂ?
ਨਿਗਾਹ ਆ ਜੂ ਜੀ, ਕਹਿੰਦੇ ਸੀ ਤੇ ਲਿਆਏ।
ਅੱਛਾ, ਅੱਛਾ। ਗੁੱਡੀ, ਕੀ ਨਾਮ ਹੈ?
ਨੀਤੂ ਜੀ।
ਅੱਛਾ, ਕਿੰਨੇ ਸਾਲ ਦੀ ਉਮਰ ਹੋ ਗਈ?
18 ਸਾਲ ਦੀ ਜੀ।
ਅੱਛਾ, ਕਿੰਨਾ ਕੁ ਨਿਗਾਹ ਤੇਰੀ?
ਥੋੜ੍ਹੀ ਬਹੁਤੀ ਹੈ ਜੀ।
ਅੱਛਾ, ਕੀ ਉਮੀਦ ਹੈ ਕਿ ਵੀ ਜੇ ਆਪਰੇਸ਼ਨ ਹੋ ਜੂ, ਲੱਗ ਜੂ ਦਿਸਣਾ?
ਹਾਂਜੀ।
ਅੱਛਾ, ਪੜ੍ਹਨ ਤਾਂ ਨਹੀਂ ਲੱਗੀ ਸੀ ਤੂੰ?
ਨਾ ਜੀ, ਨਿਗਾਹ ਕਰਕੇ।
ਅੱਛਾ, ਤੇ ਹੁਣ ਫਿਰ ਸੁੱਟ ਤੋਂ ਘਰ ਹੀ ਰਹਿੰਦੇ ਹੋਗੇ?
ਹਾਂਜੀ।
ਅੱਛਾ, ਗੁੱਡੀ, ਕੀ ਨਾਮ ਹੈ ਤੇਰਾ?
ਲਖਵੀਰ ਕੌਰ ਜੀ।
ਅੱਛਾ, ਤੇਰੀ ਉਮਰ ਕਿੰਨੀ ਹੈ?
22 ਸਾਲ ਜੀ।
ਅੱਛਾ, ਹੁਣ ਕੀ ਜਾਣਾ ਫਿਰ ਚੰਡੀਗੜ੍ਹ ਪੀਜੀਆਈ?
ਹਾਂਜੀ।
ਅੱਛਾ, ਆਪਰੇਸ਼ਨ ਕਰਾਉਣਾ ਹੈ?
ਹਾਂਜੀ।
ਠੀਕ ਹੈ ਜੀ। ਕਾਕੇ, ਕੀ ਨਾਮ ਹੈਗਾ?
ਹਰਦੀਪ ਸਿੰਘ।
ਅੱਛਾ, ਹੁਣ ਚੰਡੀਗੜ੍ਹ ਫਿਰ ਪੀਜੀਆਈ ਜਾਣਾ ਹੈ?
ਹਾਂਜੀ।
ਅੱਛਾ, ਕਿੰਨੀਆਂ ਕੁ ਦਿੱਕਤਾਂ ਆਉਂਦੀਆਂ ਕੁੜੀ ਬਾਈ ਜਦੋਂ ਤੇਰੀ ਨਿਗਾਹ ਨਹੀਂ ਹੈਗੀ?
ਖਾਸੀ ਦਿੱਕਤ ਆਉਂਦੀ ਹੈ ਜੀ।
ਅੱਛਾ, ਹੁਣ ਫਿਰ ਤੁਹਾਡੇ ਬਾਪੂ ਕੋਲੇ ਇੰਨਾ ਪੈਸਾ ਤਾਂ ਹੈ ਨਹੀਂ ਵੀ ਤੁਹਾਡਾ ਇਲਾਜ ਕਰਾ ਦੇਣਾ।
ਹਾਂਜੀ।
ਅੱਛਾ, ਫਿਰ ਹੁਣ ਕੀ ਮਦਦ ਉਮੀਦ ਕਰਦੇ ਹੋ ਤੁਸੀਂ?
ਅਸੀਂ ਆ ਬਸ ਮਾੜਾ ਮੋਟਾ ਸਹਾਰਾ ਲਾ ਦੇਣਾ।
ਅੱਛਾ, ਸਾਡਾ ਵੀ ਤੁਹਾਨੂੰ ਚੰਡੀਗੜ੍ਹ ਭੇਜ ਦੇਣ।
ਹਾਂਜੀ।
ਅੱਛਾ, ਜਦੋਂ ਤੁਸੀਂ ਡਾਕਟਰਾਂ ਕੋਲੇ ਆਪਣਾ ਕੀ ਕਹਿੰਦੇ ਆ, ਸਰਕਾਰੀ ਚ ਤਿੰਨਾਂ ਨੂੰ ਲੈ ਗਏ ਸੀ?
ਲੈ ਗਏ ਸੀ ਜੀ, ਉਹ ਕਹਿੰਦੇ ਚੰਡੀਗੜ੍ਹ ਲੈ ਜਾਓ, ਮੈਂ ਲਿਜਾ ਨਹੀਂ, ਝੂਠ ਨਹੀਂ ਮਾਰਦਾ ਜੀ। ਮੇਰੇ ਕੋਲ ਪੈਸੇ ਨਹੀਂ, ਮੈਂ ਕੀ ਪਤਾ ਕਿੰਨੇ ਕੁ ਮੰਗ ਲੈਣ। ਪੈਸੇ ਹੈ ਨਹੀਂ ਸੀ ਮੈਥੋਂ, ਨਹੀਂ, ਮੈਂ ਨਹੀਂ ਗਿਆ।
ਅੱਛਾ, ਮੰਨ ਲਓ ਤੈਨੂੰ ਕੋਈ ਗੱਡੀ ਦਾ ਪ੍ਰਬੰਧ ਅਸੀਂ ਕਰਕੇ ਦੇ ਦਈਏ, ਕੋਈ ਰਿਸ਼ਤੇਦਾਰ ਹੈ ਤੇਰਾ ਜਿਹੜਾ ਨਾਲ ਵਗ ਜੇ?
ਹਾਂ ਜੀ, ਨਾਲ ਇੱਥੋਂ ਪਹਿਲਾਂ ਮੁੰਡਾ ਗਿਆ ਸੀ ਜੀ, ਇਹੀ ਫੇਰ ਵਗ ਜੂਗਾ।
ਵਗ ਜੂ ਨਾਲ?
ਹਾਂ।
ਅੱਛਾ।
ਇਹਦਾ ਨੰਬਰ ਵੀ ਇੱਥੇ ਹੀ ਰਹਿੰਦਾ ਸਾਡੇ ਘਰ ਕੋਲੇ।
ਅੱਛਾ, ਉਹ ਵੀ
ਮੈਥੋਂ ਚਾਹ ਦਾ ਕੱਪ ਨਹੀਂ ਪੀਤਾ ਜੀ।
ਅੱਛਾ।
ਨਾ, ਆਪਦੇ ਕੋਲ।
ਕਾਕੇ, ਥੋੜ੍ਹਾ ਉੱਪਰ ਝਾਕ। ਹਾਂ, ਸਾਰੇ ਸਾਹਮਣੇ ਝਾਕ। ਅੱਛਾ, ਅੱਛਾ, ਉਹ ਵਗ ਜੂਗਾ ਨਾਲ ਜੇ ਤੈਨੂੰ ਗੱਡੀ ਦਾ ਪ੍ਰਬੰਧ ਕਰ ਦਈਏ।
ਉਹ ਤੁਹਾਨੂੰ ਲਿਖਾਇਆ ਵੀ ਦਿਖਾ ਦਾਂ ਜੀ, ਟੈਸਟ ਸਹੀ ਆਏ ਨੇ ਇਹਦੇ।
ਅੱਛਾ।
ਦਿਖਾਏ ਸੀ ਉਹਦੇ।
ਅੱਛਾ, ਤਿੰਨਾਂ ਦੇ ਸਹੀ ਆਏ ਟੈਸਟ?
ਇਹਨੇ ਇੱਕ ਨਹੀਂ ਗਿਆ ਜੀ, ਇੱਕ ਟੈਸਟ ਰਹਿੰਦਾ।
ਅੱਛਾ।
ਉਹ ਮੰਗਲਵਾਰ ਨੂੰ ਫੇਰ ਜਾਣਾ, ਪਹਿਲੀ ਬੱਸ।
ਤੇ ਹੁਣ ਤੂੰ ਮੰਗਲਵਾਰ ਨੂੰ ਜਾਣਾ ਹੈ?
ਹਾਂ ਜੀ, ਆਖਿਆ ਵੀ ਮੰਗਲਵਾਰ ਨੂੰ ਆਇਓ। ਇਹਨੂੰ ਇੱਕ ਇਕੱਲੇ ਨੂੰ ਲੈ ਗਿਆ ਸੀ।
ਅੱਛਾ, ਇਹਨੂੰ ਲੈ ਗਿਆ ਸੀ।
ਹਾਂ, ਬੱਸ ਤੇ ਵਗ ਗਿਆ ਸੀ।
ਅੱਛਾ। ਸੋ ਦੋਸਤੋ, ਇਹ ਤਿੰਨ ਬੱਚੇ ਨੇ, ਤਿੰਨਾਂ ਦੀ ਨਿਗਾਹ ਬਹੁਤ ਘੱਟ ਹੈ, ਮਾੜਾ ਮੋਟਾ ਦਿਸਦਾ ਹੈਗਾ, ਪਰ ਡਾਕਟਰਾਂ ਨੇ ਭਰੋਸਾ ਦਿੱਤਾ ਹੈ ਕਿ ਜੇਕਰ ਚੰਡੀਗੜ੍ਹ PGI ਤੋਂ ਇਹਨਾਂ ਦਾ ਇਲਾਜ ਸ਼ੁਰੂ ਕਰਵਾਇਆ ਜਾਵੇ ਤਾਂ ਤਿੰਨਾਂ ਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਸਕਦੀ ਹੈ। ਤੁਸੀਂ ਵੇਖ ਸਕਦੇ ਹੋ, ਨੌਜਵਾਨ ਕੁੜੀਆਂ ਨੇ, ਇੱਕ ਦੀ ਉਮਰ 18 ਸਾਲ ਹੈ, ਇੱਕ ਦੀ ਉਮਰ 22 ਸਾਲ ਹੈ। ਸੋ ਬੇਨਤੀ ਹੈ ਕਿ ਆਪਾਂ ਇਹਨਾਂ ਦਾ ਜਿਹੜਾ ਆਪਰੇਸ਼ਨ ਕਰਾਉਣਾ ਹੈਗਾ ਤਾਂ ਜੋ ਇਹ ਰਹਿੰਦੀ ਜ਼ਿੰਦਗੀ ਆਪਦੀ ਵਧੀਆ ਬਤੀਤ ਕਰ ਸਕਣ।